ਪੰਜਾਬ ਦੇ ਮੌਸਮ ਨੂੰ ਲੈ ਕੇ ਅਸੀਂ ਵੱਡੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ monsoon ਦੀ ਜਿਹੜੀ ਸਪੀਡ ਹੈ ਉਸ ਦੇ ਸੰਬੰਧੀ ਵੀ ਅਸੀਂ ਗੱਲਬਾਤ ਕਰਾਂਗੇ। ਫਿਲਹਾਲ monsoon ਦੀ ਸਥਿਤੀ ਕੀ ਹੈ ਪੰਜਾਬ ਦੇ ਅੰਦਰ, ਉਹ ਸਭ ਨੂੰ ਲੈ ਕੇ ਅਸੀਂ ਪੰਜਾਬ ਦੀ ਸਥਿਤੀ ਮੌਸਮ ਦੀ ਅਸੀਂ ਦੱਸਣ ਜਾ ਰਹੇ ਹਾਂ। ਤਾਂ ਬੰਗਾਲ ਦੀ ਖਾੜੀ ਵਿੱਚ ਬਣੇ ਦਬਾਅ ਦਾ ਅਸਰ ਸਮੁੱਚੇ ਉੱਤਰ ਭਾਰਤ ਦੇ monsoon ਤੇ ਪੈ ਰਿਹਾ ਹੈ। ਦਬਾਅ ਦੇ ਕਾਰਨ ਨਮੀ ਵਾਲੀਆਂ ਹਵਾਵਾਂ ਪੰਜਾਬ ਤਰਫ ਨਹੀਂ ਜਾ ਪਾ ਰਹੀਆਂ ਹਨ, ਜਿਸ ਦੇ ਕਾਰਨ mausam vibhag ਤਰਫੋਂ 6 ਅਤੇ 7 ਅਗਸਤ ਨੂੰ ਜਾਰੀ ਕੀਤਾ ਗਿਆ ਯੈਲੋ ਅਲਰਟ ਵੀ ਖਤਮ ਕਰ ਦਿੱਤਾ ਹੈ। ਹੁਣ ਉਮੀਦ ਇਹੀ ਹੈ ਕਿ 7 ਅਗਸਤ ਨੂੰ ਪੰਜਾਬ ਦੇ ਵਿੱਚ ਬਰਸਾਤ ਹੋਵੇਗੀ ਅਤੇ ਲੋਕਾਂ ਨੂੰ ਗਰਮੀ ਤੋਂ, ਹੁਮਸ ਤੋਂ ਰਾਹਤ ਮਿਲੇਗੀ। 1 ਅਗਸਤ ਦੇ ਬਾਅਦ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਹੁਣ ਤੱਕ ਚੰਗੀ ਬਰਸਾਤ ਨਹੀਂ ਹੋਈ ਹੈ, ਜਿਸ ਦੇ ਕਾਰਨ ਤਾਪਮਾਨ ਵਿੱਚ ਮੁੜ ਤੋਂ ਬੜ੍ਹੋਤਰੀ ਹੋਣ ਲੱਗੀ ਹੈ। ਐਤਵਾਰ ਨੂੰ ਤਾਪਮਾਨ ਪਿਛਲੇ ਦਿਨ ਦੀ ਤੁਲਨਾ ਦੇ ਵਿੱਚ 0.2 ਡਿਗਰੀ ਜ਼ਿਆਦਾ ਪਾਇਆ ਗਿਆ। mausam vibhag ਕੇਂਦਰ IMD ਦੇ ਮੁਤਾਬਿਕ ਇਹ ਤਾਪਮਾਨ ਆਮ ਦੇ ਨਾਲੋਂ 2 ਡਿਗਰੀ ਵੱਧ ਹੈ। ਪੰਜਾਬ ਦੇ ਸ਼ਹਿਰ ਦਾ ਤਾਪਮਾਨ ਇੱਕ ਵਾਰ ਫਿਰ ਤੋਂ 40 ਡਿਗਰੀ ਦੇ ਕਰੀਬ ਪਹੁੰਚਣ ਲੱਗਿਆ ਹੈ। ਫਾਜ਼ਿਲਕਾ ਦਾ ਤਾਪਮਾਨ 39.7 ਡਿਗਰੀ ਦਰਜ ਕੀਤਾ ਗਿਆ ਹੈ। ਅਗਲੇਰੇ ਦਿਨਾਂ ਦੇ ਵਿੱਚ ਬਰਸਾਤ ਨਹੀਂ ਹੋਈ ਤਾਂ ਤਾਪਮਾਨ ਵਿੱਚ ਮੁੜ ਤੋਂ ਬੜ੍ਹੋਤਰੀ ਦੇਖਣ ਨੂੰ ਮਿਲੇਗੀ। ਇਸ ਪੂਰੇ ਸੀਜ਼ਨ ਦੀ ਜੇਕਰ ਗੱਲ ਕਰੀਏ ਤਾਂ ਹੁਣ ਤੱਕ ਪੰਜਾਬ ਭਰ ਦੇ ਅੰਦਰ 40% ਬਰਸਾਤ ਘੱਟ ਦਰਜ ਕੀਤੀ ਗਈ ਹੈ। 1 ਜੂਨ ਤੋਂ 4 ਅਗਸਤ ਤੱਕ ਪੰਜਾਬ ਦੇ ਵਿੱਚ 146.6 mm ਬਰਸਾਤ ਰਿਕਾਰਡ ਦਰਜ ਕੀਤੀ ਗਈ ਹੈ, ਜਦਕਿ ਇਹਨਾਂ 2 ਮਹੀਨਿਆਂ ਦੇ ਵਿੱਚ ਪੰਜਾਬ ਵਿੱਚ 242.9 mm ਬਰਸਾਤ ਹੋਣੀ ਚਾਹੀਦੀ ਸੀ। ਪੂਰੇ ਸੀਜ਼ਨ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਘੱਟ ਬਰਸਾਤ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਈ ਹੈ। ਇੱਥੇ ਸਿਰਫ 70.6 mm ਬਰਸਾਤ ਰਿਕਾਰਡ ਦਰਜ ਕੀਤੀ ਗਈ ਹੈ, ਜਦਕਿ 2 ਮਹੀਨਿਆਂ ਦੇ ਵਿੱਚ ਇੱਥੇ 271.3 mm ਬਰਸਾਤ ਹੋਣੀ ਚਾਹੀਦੀ ਸੀ। ਇਸੇ ਤਰ੍ਹਾਂ ਐਸਐਸ ਨਗਰ ਦੇ ਵਿੱਚ 71% ਘੱਟ ਬਰਸਾਤ ਦਰਜ ਕੀਤੀ ਗਈ ਹੈ। ਰੂਪਨਗਰ ਦੇ ਵਿੱਚ 60% ਘੱਟ ਬਰਸਾਤ ਹੋਈ ਹੈ ਅਤੇ ਐਸਬੀਐਸ ਨਗਰ ਦੇ ਵਿੱਚ 64% ਘੱਟ ਬਰਸਾਤ ਹੋਈ ਹੈ। ਪੰਜਾਬ ਦੇ ਵਿੱਚ ਸਿਰਫ 4 ਜ਼ਿਲ੍ਹੇ, ਜਿਨ੍ਹਾਂ ਵਿੱਚੋਂ ਕਿ ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਅਤੇ ਮਾਨਸਾ ਅਜਿਹੇ ਹਨ ਜਿੱਥੇ ਆਮ ਦੇ ਨਾਲੋਂ ਬਰਸਾਤ ਸਹੀ ਹੋਈ ਹੈ। ਖੈਰ, ਹੁਣ ਮੌਸਮ ਸੰਬੰਧੀ ਜੋ mausam vibhag ਨੇ ਨਵਾਂ ਅਲਰਟ ਜਾਰੀ ਕੀਤਾ, ਉਹ 7 ਅਗਸਤ ਤੋਂ ਬਾਅਦ ਦਾ ਅਲਰਟ ਜਾਰੀ ਕੀਤਾ। ਉਸ ਤੋਂ ਬਾਅਦ ਪੰਜਾਬ ਭਰ ਦੇ ਅੰਦਰ ਸਮੁੱਚੇ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਲੇਕਿਨ ਪਹਾੜਾਂ ਤੇ ਜਿਸ ਤਰੀਕੇ ਦੇ ਬੱਦਲ ਫਟ ਰਹੇ ਨੇ, ਅਜਿਹੇ 'ਚ ਘੱਗਰ ਦੇ ਨਹਿਰਾਂ ਦਾ ਪਾਣੀ ਦਾ ਖਤਰਾ ਪੰਜਾਬ ਦੇ ਅੰਦਰ ਜ਼ਰੂਰ ਮੰਡਰਾਉਣ ਲੱਗਿਆ, ਕਿਉਂਕਿ ਘੱਗਰ ਦੇ ਵਿੱਚ ਪਹਾੜਾਂ ਦਾ ਪਾਣੀ ਹੈ ਜੋ ਕਿ ਇਸ ਤਰੀਕੇ ਦੇ ਹਾਦਸੇ ਘਟਨਾਵਾਂ ਵਾਪਰ ਜਾਂਦੀਆਂ ਨੇ, ਬੱਦਲ ਫਟਦੇ ਹਨ, ਉਸ ਤੋਂ ਬਾਅਦ ਜਿਹੜਾ ਉਹ ਪਾਣੀ ਹੈ ਘੱਗਰ ਨਹਿਰ ਦੇ ਵਿੱਚ ਆ ਜਾਂਦਾ ਹੈ। ਅਜਿਹੇ 'ਚ ਇਹ ਖਤਰਾ, ਹੜ੍ਹਾਂ ਦਾ ਖਤਰਾ ਪੰਜਾਬ ਨੂੰ ਜ਼ਰੂਰ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ 4 ਦਿਨਾਂ ਦਾ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਜ਼ਿਆਦਾ ਖੌਫਨਾਕ ਅਲਰਟ ਜਾਰੀ ਕੀਤਾ ਗਿਆ, ਅਜਿਹੇ 'ਚ ਮੌਲੇਧਾਰ ਬਰਸਾਤ ਦਾ ਉੱਥੇ ਅਲਰਟ ਜਾਰੀ ਕੀਤਾ ਗਿਆ ਅਤੇ 4 ਦਿਨ ਬੇਹੱਦ ਹੀ ਭਾਰੀ ਮੰਨੇ ਜਾ ਰਹੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਅਜਿਹੇ 'ਚ ਪੰਜਾਬ ਦੇ ਅੰਦਰ ਨਾਲੀ ਦਾ, ਘੱਗਰ ਨਾਲੀ ਦਾ ਜਿਹੜਾ ਪਾਣੀ ਹੈ, ਉਹ ਵਧਣ ਲੱਗ ਪਿਆ ਹੈ। ਮੌਸਮ ਸੰਬੰਧੀ ਸਾਡੇ ਵੱਲੋਂ ਪੇਸ਼ ਕੀਤੀ ਗਈ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ, ਸ਼ੇਅਰ ਕਰੋ।